ਹੁਣ ਮੈਂ ਭੈਣਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡਾ ਗੀਤ ਗਾਉਣਾ ਇੱਕ ਨੂੰਹ ਸੱਸ ਦਾ, ਤੇ ਹੁਣ ਚੇਤਾ ਆਇਆ ਮੈਨੂੰ। ਸੁਣਿਓ, ਜਿਹੜੀਆਂ ਸੱਸਾਂ ਨੂੰਹਾਂ ਵਾਲੀਆਂ ਨੇ, ਹੱਥ ਖੜ੍ਹੇ ਕਰੋ।
ਹੁਣ ਨਹੀਂ ਖੜਨਾ।
ਖੁਸ਼ ਹੋ ਕਿ ਦੁਖੀ? ਪੂਰੀ। ਹਾਂ, ਗੰਢਿਆਂ ਚੋਂ ਗੰਢੇਲ ਨਿਕਲਦੀ, ਕਈ ਮਾੜੀਆਂ ਵੀ ਹੈਗੀਆਂ, ਉਹਨਾਂ ਦੀ ਗੱਲ ਕਰਨੀ ਆਪਾਂ। ਧਿਆਨ ਦਿਓ, ਉੱਠਿਓ ਨਾ ਭੈਣਾਂ ਮੇਰੀਆਂ, ਓਦਾਂ ਮੇਰਾ ਟਾਈਮ ਹੋ ਗਿਆ ਜਾਣ ਦਾ, ਪਰ ਤੁਹਾਡੇ ਕਰਕੇ ਹੁਣ ਖੜ੍ਹਾ, ਤੁਹਾਨੂੰ ਇਹ ਚੀਜ਼ ਸੁਣਾਉਣੀ ਆ। ਤੁਹਾਡੇ ਕੰਮ ਦੀ ਗੱਲ ਆ, ਨੂੰਹਾਂ ਦੇ ਕੰਮ ਦੀ ਗੱਲ ਆ, ਕਿਉਂਕਿ ਜਿਹੜੀਆਂ ਮੈਂ ਗੱਲਾਂ ਕਰਨੀਆਂ, ਜੇ ਨੂੰਹਾਂ ਗੁੱਸਾ ਕਰਨਗੀਆਂ ਤੇ ਕੱਲ੍ਹ ਨੂੰ ਉਹਨਾਂ ਵੀ ਸੱਸਾਂ ਬਣਨਾ, ਤੁਹਾਨੂੰ ਵੀ ਪਤਾ ਲੱਗ ਜੂ Kuldeep Randhawa ਸਹੀ ਸੀ। ਜਿਹੜੀਆਂ ਤੇ ਸੱਸਾਂ ਬਣ ਗਈਆਂ, ਉਹਨਾਂ ਦੇ ਨੂੰਹਾਂ ਹੈਵੀ ਹੋ ਗਈਆਂ ਗੁੱਤੋ ਗੁੱਤੀ, ਉਹ ਤੇ ਕੰਮ ਖਤਮ ਆ। ਤੇ ਜਿਹੜੀਆਂ ਬਣਨ ਵਾਲੀਆਂ ਨੇ ਗਾਂਹ, ਉਹ ਹੱਥ ਖੜ੍ਹੇ ਕਰੋ। ਹਾਂ? ਬਸ। ਉਹ ਮੇਰੀ ਵੱਡੀ ਭੈਣ ਨੇ ਅੰਮ੍ਰਿਤ ਛਕਿਆ, ਪੰਜ ਕਕਾਰ ਪਾਏ ਨੇ, ਬਾਜਾਂ ਵਾਲੇ ਦਾ ਅੰਮ੍ਰਿਤ ਛਕਿਆ। ਤੇ ਜਿਹੜੀ ਬਾਜਾਂ ਵਾਲੇ ਦੀ ਕੌਮ ਹੁੰਦੀ ਆ, ਉਹ ਦਲੇਰ ਹੁੰਦੀ ਆ। ਉਹ ਭੈਣ ਨੇ ਉਸੇ ਵੇਲੇ ਐਂ ਕਰਤਾ ਵੀ ਮੈਂ ਬੈਠੀ ਸੱਸ। ਇਹ ਹੁੰਦੀ ਦਲੇਰੀ, ਇਹ ਦਲੇਰੀ ਬਾਜਾਂ ਵਾਲਾ ਦਿੰਦਾ। ਸੁਣਿਓ, ਜਿਹੜੀਆਂ ਸੱਸਾਂ ਬਣ ਗਈਆਂ, ਟਾਈਮ ਲੰਘਾ ਲਿਆ, ਨੂੰਹਾਂ ਆਪਣੇ ਤੇ ਹੈਵੀ ਕਰ ਲਈਆਂ, ਤੇ ਜਿਹੜੀਆਂ ਸੱਸਾਂ ਬਣਨ ਵਾਲੀਆਂ, ਉਹ ਧਿਆਨ ਦਿਓ ਵੀ ਕੀ ਕਰਨਾ ਤੁਸੀਂ। ਜੇ ਕਿਤੇ ਸਾਰੀ ਉਮਰ ਨੂੰਹ ਕੰਨ 'ਚ ਪਾਈ ਦੁਖ ਜੂ, ਗੱਲ ਕਰਿਓ, ਤੁਹਾਨੂੰ ਇੱਕ ਮੈਂ ਆਈਡੀਆ ਦੇਣ ਲੱਗਾ। ਹੁਣ ਮਾਂ ਨੇ ਪੁੱਤ ਵਿਆਹਿਆ ਤੇ ਪੁੱਤ ਡੋਲੀ ਲੈ ਕੇ ਆ ਗਿਆ ਤੇ ਗੇਟ ਅੱਗੇ ਖੜ੍ਹਾ। ਕੀ ਹੋਣ ਲੱਗਾ? ਤੁਸੀਂ ਸਾਲਿਓ ਕੀ ਟਾਈਮ?
ਪਾਣੀ ਵਾਰ ਬੰਨ੍ਹੇ ਦੀਏ ਮਾਏ, ਬੰਨਾ ਤੇਰਾ ਬਾਹਰ ਖੜ੍ਹਾ, ਸੁੱਖਾਂ ਸੁੱਖ ਦੀ ਨੂੰਹਾਂ ਦੇਣ ਆਏ, ਬੰਨਾ ਤੇਰਾ ਬਾਹਰ ਖੜ੍ਹਾ, ਪਾਣੀ
ਏਦਾਂ ਨਹੀਂ ਗਾ।
ਕਿੱਦਾਂ ਜੀ? ਸਹੀ ਸੀਗਾ।
ਪਾਣੀ ਵਾਰ ਨੀ ਬੰਨੇ ਦੀਏ ਮਾਏ, ਹਾਂ, ਆ ਕਰਮਾਂ ਦਾ ਮਾਰਾ ਨੀ ਬਾਹਰ ਖੜ੍ਹਾ।
ਅੱਛਾ, ਹੁਣ
ਜਦੋਂ ਬੰਦੇ ਦਾ ਵਿਆਹ ਹੁੰਦਾ, ਕਰਮ ਫੁੱਟ ਜਾਂਦੇ, ਸਮਝੋ ਖਤਮ ਆ। ਹੁਣ ਕਿੰਨੇ ਮੌਕੇ ਦਿੰਦੇ ਆ ਬੰਦੇ ਨੂੰ ਵੀ ਵੇਲਾ ਸਾਂਭ ਲਾ।
ਪਹਿਲਾਂ اوہنوں کہندے وی ویکھ لا، ٹائم ہیگا ای، نٹھ جا۔ مڑ کے آہندے شاید ایہدے کول نٹھیا نہ جاندا ہووے۔ فیر اوہنوں گھوڑی لیا کے دیندے آ وی ਘੋੜੀ ਤੇ ਚੜ੍ਹ ਤੇ تر جا، ویلا ای یار دوست۔
گھوڑی ਤੇ چڑھ ਕੇ ਨੱਸਦਾ ਪਤਾ کیوں نہیں آ؟
ہاں۔
اوہدیاں بھابیاں اوہدیاں اکھاں سرمے نال پور دیندیاں، دکھدا ای کجھ نہیں۔
تاں نہیں بھجدا۔ تے مڑ کے اکھاں اکھاں پونجھ لیندا اوہ۔
اچھا جی۔
تے مڑ ਕੇ ਯਾਰ دوست نوں کرپان پھڑاؤندے آ وی جیہڑا وی اگے آؤندا، گاٹے لاہ کے گھوڑی بھجا۔ آہندا، نہ، ایہہ نہیں گل بننی، میں ویاہ کراؤنا۔ چلو، ویاہ ہو گیا۔ تے ہن جیہڑی سس آ، اوہنے سوچیا وی میں ٹور نال ہن بیڈ تے بہیا کروں، بیڈ تے آیا کروں بیڈ ٹی، نال گرم گرم پرونٹھے اچار دے نال۔
نال گڈ مارننگ۔
نال میری نونہہ کہو، "ممی جی، گڈ مارننگ۔" دوپہرے، "میری ساسو ماں، گڈ ایوننگ۔"
Good afternoon.
ایداں دا سالا ہن دسیا کرو، انگلش نہیں آؤندی مینوں۔ تے رات نوں اینا کہوے، "گڈ نائٹ مما، میں سون لگی آں۔" ایہہ چاء۔ نونہہ آئی، پر پہلاں اک ہور کم ہوندا۔
کیہڑا؟
اوہ سساں غلطی کردیاں اک۔
اچھا، پانی والی؟
جدوں پانی وارن ڈئی اے نا سس۔
ہاں جی۔
تے سس ڈئی پانی وارن نونہہ دے اتوں دی، تے نال کہن ڈئی آ، "میری بگو، میری جان، میری لاڈلی جیہی دھی۔" اوہ کہندی، "پروہنے جا لین دے دو تن دناں بعد، تینوں میں دسدی میں کون آں۔" تے جے پانی واردیاں واردیاں سس گگو گل نوں اکھاں کڈھے ایداں، تے نونہہ دے پیراں تھلوں زمین نکل جانی، ایہہ کتھے آ گئی، سیاپا پے گیا، ایہہ بڑی گرم آ میری سس۔ ساری عمر دہشت پے جانی اوہنوں، فیر نہیں بولنا اوہنے۔ تے ہن مما دی آس رکھی، ممی دی آس رکھی، ماتا دی آس رکھی۔ تے کئی میرے ورگے جھڈو مگر لگ جاندے زنانیاں دے، آہ پہلے دن ای۔ تے فیر ناں نکے نکے رکھے ہون گے، چھندے جیہے ناں رکھے گھر والیاں دے۔ اپنی سس نوں آکھو، "ممی، میرا مونو کیوں نہیں دکھن ڈیا اج؟ پتا نہیں کتھے سویر دا دکھیا ای نہیں میرا بگا، میری جان دکھی نہیں مینوں۔" ایہو جیہے ناں۔ تے مڑ کے 10 دناں بعد پھنڈیو پھنڈی ہوئے ہوندے آ دوویں جی، اودوں بگے باگے ختم ہو جاندے آ۔ سنیو، ہن ماں نے آس رکھی وی میری دھی بن کے وکھاؤ، نہیں وکھایا۔ سنو ہن کی ہوندا ماں نال، سنیو۔
ਹੋ ਚਾਵਾਂ ਦੇ ਨਾਲ ਮਾਂ ਵਿਚਾਰੀ ਪੁੱਤ ਵਿਆਹਿਆ ਸੀ, ਹੁਣ ਆਪੇ ਬਾਲ ਕੇ ਸੇਕੇ ਨਾਂ ਸੁੱਖ ਨੂੰਹ ਦਾ ਆਇਆ ਸੀ। ਹੋ ਚਾਵਾਂ ਦੇ ਨਾਲ ਮਾਂ ਵਿਚਾਰੀ ਪੁੱਤ ਵਿਆਹਿਆ ਸੀ, ਹੁਣ ਆਪੇ ਬਾਲ ਕੇ ਸੇਕੇ ਨਾਂ ਸੁੱਖ ਨੂੰਹ ਦਾ ਆਇਆ ਸੀ। ਨਿੱਤ ਬੁੱਢੜੀ ਆਖ ਬੁਲਾਵੇ, ਨਿੱਤ ਬੁੱਢੜੀ ਆਖ ਬੁਲਾਵੇ, ਨਾ ਕਦੇ ਆਖਿਆ ਮੰਮੀ ਜੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ। ਹੁਣ ਸੱਸ ਕਿਵੇਂ
ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ।
ਓ ਵਾਂਗ ਸ਼ਰੀਕਾਂ ਨਾਲ ਸੱਸ ਦੇ ਆਡਾ ਲਾਉਂਦੀ ਆ, ਸੱਸ ਨੂੰ ਕੱਢ ਕੇ ਘਰ ਤੇ ਕਬਜ਼ਾ ਕਰਨਾ ਚਾਹੁੰਦੀ ਆ। ਵਾਂਗ ਸ਼ਰੀਕਾਂ ਨਾਲ ਸੱਸ ਦੇ ਆਡਾ ਲਾਉਂਦੀ ਆ, ਸੱਸ ਨੂੰ ਕੱਢ ਕੇ ਘਰ ਤੇ ਕਬਜ਼ਾ ਕਰਨਾ ਚਾਹੁੰਦੀ ਆ। ਫਿਰ ਆਂਢ ਗੁਆਂਢ ਵੀ ਆਖੇ, ਇਹਨੂੰ ਸਿਖਾ ਕੇ ਘੱਲਿਆ ਕੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ
ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ।
ਉਹ ਪਿਓ ਨੂੰ ਆਖੇ ਡੈਡੀ, ਸਹੁਰੇ ਨੂੰ ਕੰਜਰ ਕਹਿੰਦੀ ਆ। ਆਪ ਫੋਨ ਤੇ ਭਾਬੀਆਂ ਨੂੰ ਨਿੱਤ ਮੱਤਾਂ ਦਿੰਦੀ ਆ। ਹੁਣ ਨੂੰਹ ਪਿਓ ਨੂੰ ਡੈਡ, ਡੈਡੀ, ਸਹੁਰੇ ਨੂੰ ਕੰਜਰ। ਤੇ ਸ਼ਾਮਾਂ ਨੂੰ ਉਹੀ ਨੂੰਹ ਜਿਹਨੇ ਸਾਰਾ ਟੱਬਰ ਅੱਗੇ ਲਾਇਆ ਹੁੰਦਾ ਗਲੀ ਗਲੀ ਪਿੰਡ 'ਚ, ਤੇ ਉਹ ਸ਼ਾਮਾਂ ਨੂੰ ਆਪਣੀ ਭਰਜਾਈ ਨੂੰ ਕਹਿਣ ਡਈ ਹੁੰਦੀ ਆ, "ਕਿੱਥੇ ਹੋ ਨੀ ਤੁਸੀਂ?" "ਇੱਥੇ ਆ ਭੈਣ।" "ਡੈਡੀ ਕਿੱਥੇ ਆ?" "ਉਹ ਡੈਡੀ ਨਹਾਉਣ ਡਏ।" "ਮੰਮੀ?" "ਉਹ ਬੈਠੇ ਦੁੱਧ ਪੀਣ ਡਏ।" ਮੇਰੀ ਸੁਣ ਲਓ ਗੱਲ, ਜੇ ਕਿਤੇ ਭੋਰਾ ਜਿੰਨੀ ਵੀ ਮੇਰੇ ਡੈਡੀ ਮੰਮੀ ਨੂੰ ਤਕਲੀਫ ਆਈ ਨਾ, ਇੱਥੇ ਆਣ ਕੇ ਤੁਹਾਡੇ ਫੰਡੇ ਖਾਊਂ, ਡੇਲੇ ਵੇਖੀਂ ਕਿੱਦਾਂ ਪਾੜਦੀ ਤੁਹਾਡੇ ਮੈਂ। ਆਪ ਕੀ ਕਰਨ ਡਈ ਆ? ਉਹ ਪਿਓ ਨੂੰ ਆਖੇ ਡੈਡੀ, ਸਹੁਰੇ ਨੂੰ ਕੰਜਰ ਕਹਿੰਦੀ ਆ, ਆਪ ਫੋਨ ਤੇ ਭਾਬੀਆਂ ਨੂੰ ਨਿੱਤ ਮੱਤਾਂ ਦਿੰਦੀ ਆ। ਪਹਿਲੋਂ ਆਪਣੀ ਪੀੜ੍ਹੀ ਥੱਲੇ ਆਪ ਤਾਂ ਨਿਗਾਹ ਵੀ ਮਾਰੀ ਨੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ
ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ।
ਬੂਹੇ ਵੜਦੀ ਵੇਖ ਨਣਾਨ ਨੂੰ ਬਈ ਮੱਥੇ ਵੱਟ ਪਾਉਂਦੀ ਜੋ, ਜਦ ਪੇਕਿਆਂ ਤੋਂ ਕੋਈ ਆਵੇ ਠੰਡੇ ਕੋਕ ਮੰਗਾਉਂਦੀ। ਹੁਣ ਪੇਕਿਆਂ ਤੋਂ ਫੋਨ ਆ ਜਾਂਦਾ ਇੱਕ ਦਿਨ ਪਹਿਲਾਂ ਈ, ਹਾਂ, ਫਰਿੱਜਾਂ ਡੱਕੀਆਂ, ਖਾਣ ਪੀਣ ਵਾਲੀਆਂ ਚੀਜ਼ਾਂ। ਤੇ ਕਿਤੇ ਨਣਾਨ ਆ ਗਈ ਰੱਖੜੀ ਬੰਨ੍ਹਣ, ਸੱਤੀ ਕੱਪਣੀ ਅੱਗ ਲੱਗ ਗਈ, ਵੇਖ ਆਹ ਕਿੱਥੋਂ ਆ ਗਈ ਬੂਥਾ ਕੱਢ ਕੇ। ਕੋਈ ਨਹੀਂ, ਸਾਰੀ ਰਾਤ ਡੰਗਰਾਂ ਦੇ ਢਾਰੇ ਅੱਗੇ ਸੌਂਗੀ, ਮੱਛਰ ਲੜੇਗਾ, ਪਹਿਲੀ ਬੱਸੇ ਜਾਏਗੀ। ਆਹ ਸੋਚ ਨਣਾਨਾਂ ਵਾਸਤੇ, ਸੁਣਿਓ। ਬੂਹੇ ਵੜਦੀ ਵੇਖ ਨਣਾਨ ਨੂੰ ਬਈ ਮੱਥੇ ਵੱਟ ਪਾਉਂਦੀ ਜੋ, ਜਦ ਪੇਕਿਆਂ ਤੋਂ ਕੋਈ ਆਵੇ ਠੰਡੇ ਕੋਕ ਮੰਗਾਉਂਦੀ ਓ। ਧੀ ਸੋਚੇ ਪਈ ਵਿਚਾਰੀ, ਇਹਦਾ ਮਿੱਧਿਆ ਪੈਰ ਮੈਂ ਕੀ, ਹੁਣ ਸੱਸ ਕਿਵੇਂ
ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ।
ਔਰਤ ਪਿੱਛੇ ਲੱਗ ਕੇ ਬੰਦਾ ਝੁੱਡੂ ਬਣਿਆ ਏ। ਝੁੱਡੂ ਕਿਹਨੂੰ ਕਹਿੰਦੇ? ਹੱਥ ਖੜ੍ਹਾ ਕਰੋ, ਕਿਹਨੂੰ ਕਹਿੰਦੇ ਝੁੱਡੂ? ਤੁਹਾਨੂੰ ਤਾਂ ਪਤਾ ਈ ਏ। ਯੰਗ ਮੁੰਡੇ ਨਹੀਂ ਪਤਾ। ਹੈਂ?
ਇਹਨੂੰ ਕਹਿੰਦੇ ਝੁੱਡੂ।
ਵਾਕਿਆ ਈ, ਇਹ ਜਦੋਂ ਇਹਨੇ ਜਾਣਾ ਨਾ ਹੁਣ ਸਾਡੇ ਤੋਂ ਆਪਣੇ ਘਰ, ਇਹਦੀ ਘਰਦੇ ਨੇ ਅੱਧੀ ਰਾਤ ਬੂਹਾ ਖੋਲ੍ਹਣਾ, ਬੂਹੇ ਅੱਗੇ ਖਿਲਾਰ ਛੱਡਤੀ, ਬੂਹੇ ਅੱਗੇ। ਇਹ ਐਂ ਖਲੋਤਾ ਹੁੰਦਾ। ਉਹ ਆਉਂਦੀ, ਇਹਨੂੰ ਮਾਰਿਆ, ਅੰਦਰ ਕਿਉਂ ਨਹੀਂ ਇੱਥੇ ਖਲੋਤਾ?
ਭਾਜੀ।
ਹਾਂ?
ਉਹਨਾਂ ਬੈਲ ਵੀ ਉੱਚੀ ਲਵਾਈ, ਇਹਦਾ ਹੱਥ ਵੀ ਨਹੀਂ ਪਹੁੰਚਦਾ।
ਝੁੱਡੂ ਕਹਿੰਦੇ ਜਿਹੜਾ ਗੂੰਗਾ ਹੁੰਦਾ, ਉੱਗੂ ਨਾ ਸੁੱਗੂ, ਉਹਨੇ ਬੋਲਣਾ ਈ ਨਹੀਂ, ਜੋ ਮਰਜ਼ੀ ਘਰ ਚ ਹੋਣ ਡਿਆ, ਉਹਨੂੰ ਕਹਿੰਦੇ ਝੁੱਡੂ। ਸੁਣੋ। ਔਰਤ ਪਿੱਛੇ ਲੱਗ ਕੇ ਬੰਦਾ ਝੁੱਡੂ ਬਣਿਆ ਏ, ਮਾਪਿਆਂ ਦੀ ਸਾਰ ਕੋਈ ਲੈਂਦਾ ਨਹੀਂ ਜਿਨ੍ਹਾਂ ਹੱਥੀਂ ਜਣਿਆ ਏ। ਪਿੰਡ ਕੱਚੇ ਪੱਕੇ ਬਲਜੀਤ ਓਏ, ਹੋਇਆ ਹੁਣ ਦੁਨੀਆ ਨੂੰ ਕੀ, ਹੁਣ ਸੱਸ ਕਿਵੇਂ ਮਾਂ ਬਣ ਜੇ
ਓਏ ਜਦੋਂ ਨੂੰਹ ਬਣਦੀ ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ।